ਸਤਿ ਸ਼੍ਰੀ ਅਕਾਲ, D five channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। Punjab Cabinet ਦੀ ਮੀਟਿੰਗ ਦੇ ਵਿੱਚ ਕਈ ਵੱਡੇ ਫੈਸਲੇ ਲਏ ਗਏ ਨੇ ਤੇ ਉਹਨਾਂ ਦੇ ਵਿੱਚ ਇੱਕ ਫੈਸਲਾ ਅਜਿਹਾ ਹੈ, Petrol Diesel ਦੀਆਂ ਕੀਮਤਾਂ ਦੇ ਵਿੱਚ ਵਾਧਾ ਕਰ ਦਿੱਤਾ ਗਿਆ, ਯਾਨੀ ਕਿ ਪੰਜਾਬ ਸਰਕਾਰ ਨੇ Petrol Diesel ਦੇ ਉੱਤੇ ਵੈਟ ਵਧਾ ਦਿੱਤਾ ਹੈ। ਇਕਾਹਠ ਪੈਸੇ ਮਹਿੰਗਾ ਹੋ ਜਾਏਗਾ ਪੈਟਰੋਲ ਤੇ ਬਾਨਵੇਂ ਪੈਸੇ ਮਹਿੰਗਾ ਹੋ ਜਾਏਗਾ diesel. ਇਹਦਾ ਸਿੱਧਾ ਅਸਰ ਆਮ ਲੋਕਾਂ ਦੀਆਂ ਜੇਬਾਂ ਤੇ ਪਵੇਗਾ। ਜੇਕਰ ਆਪਾਂ ਕੋਈ ਇੱਕ ਲੀਟਰ ਤੇਲ ਪਵਾਉਣੇ ਆ ਤਾਂ ਉਹਦਾ ਜ਼ਿਆਦਾ ਫਰਕ ਨਹੀਂ ਪੈਂਦਾ, ਕਿਉਂਕਿ ਲੱਗਦਾ ਹੁੰਦਾ ਯਾਰ ਇਕਾਹਠ ਪੈਸੇ ਗਏ, ਕੋਈ ਚੱਕਰ ਨਹੀਂ। ਪਰ ਜਦੋਂ ਕਿਸਾਨਾਂ ਨੇ ਜਾਂ ਹੋਰਨਾਂ ਲੋਕਾਂ ਨੇ diesel ਦਾ ਡਰਮ ਭਰਵਾਉਣਾ ਹੈ ਤਾਂ ਉਹਨਾਂ ਨੂੰ ਉਹਦੇ ਉੱਤੇ ਵੱਧ ਪੈਸੇ ਦੇਣੇ ਪੈਣਗੇ। ਦੋ ਦੋ ਢਾਈ ਢਾਈ ਸੌ ਰੁਪਏ ਦਾ ਫਰਕ ਪੈਣਾ ਸ਼ੁਰੂ ਹੋ ਜਾਏਗਾ diesel ਦੀਆਂ ਕੀਮਤਾਂ ਦੇ ਉੱਤੇ ਡਰਮ ਦੇ ਹਿਸਾਬ ਦੇ ਨਾਲ। ਤੇ ਇਸ ਤੋਂ ਇਲਾਵਾ ਬਿਜਲੀ ਦੀ ਜਿਹੜੀ ਸਬਸਿਡੀ ਆ ਉਹਦੇ ਵਿੱਚ ਵੀ ਥੋੜਾ ਜਿਹਾ ਫੇਰ ਬਦਲ ਕੀਤਾ ਗਿਆ ਹੈ, ਬਿਜਲੀ ਦੀਆਂ ਦਰਾਂ ਦੇ ਵਿੱਚ ਫੇਰ ਬਦਲ ਕੀਤਾ ਗਿਆ ਹੈ। ਇੱਕ ਚਰਨਜੀਤ ਸਿੰਘ ਚੰਨੀ ਹੋਰਾਂ ਨੇ ਬਿਜਲੀ ਦੇ ਬਿੱਲ ਘਟਾਏ ਸੀਗੇ, ਦਰਾਂ ਦੇ ਵਿੱਚ ਅੱਧੋ ਅੱਧਾ ਫਰਕ ਪਾਤਾ ਸੀ, ਉਹ ਫੈਸਲਾ ਵਾਪਸ ਲੈ ਲਿਆ ਗਿਆ ਪੰਜਾਬ ਸਰਕਾਰ ਵੱਲੋਂ ਤੇ ਸੱਤ ਕਿਲੋ ਵਾਟ ਤੱਕ ਤਿੰਨ ਰੁਪਏ ਪ੍ਰਤੀ ਯੂਨਿਟ ਬਿਜਲੀ ਹੈ ਜਿਹੜੀ ਉਹ ਮਹਿੰਗੀ ਕਰ ਦਿੱਤੀ ਗਈ ਹੈ। ਹਾਲਾਂਕਿ ਪੰਜਾਬ ਸਰਕਾਰ ਨੇ ਇਹ ਕਿਹਾ ਹੈ ਕਿ ਬਿਜਲੀ ਦੀ ਜਿਹੜੀ ਪਹਿਲੀ ਸਬਸਿਡੀ ਜਿਸ ਤਰ੍ਹਾਂ ਚੱਲਦੀ ਹੈ, ਕਿਸਾਨਾਂ ਵਾਲੀ ਬਿਜਲੀ ਹੋ ਗਈ ਜਾਂ ਫਿਰ ਘਰਾਂ ਵਾਲੀ ਤਿੰਨ ਸੌ ਯੂਨਿਟ ਆ, ਉਹ ਇਸੇ ਤਰ੍ਹਾਂ ਹੀ ਜਾਰੀ ਰਹੇਗੀ। ਇਸ ਨੂੰ ਲੈ ਕੇ ਕਿਸਾਨ ਆਗੂ ਬੂਟਾ ਸਿੰਘ ਸ਼ਾਦੀਪੁਰ ਹੋਰਾਂ ਨੇ ਸਾਡੇ ਨਾਲ ਗੱਲਬਾਤ ਕੀਤੀ ਹੈ। ਉਹਨਾਂ ਦਾ ਕੀ ਕਹਿਣਾ ਹੈ Petrol Diesel ਦੀਆਂ ਕੀਮਤਾਂ ਦੇ ਵਿੱਚ ਹੋਏ ਵਾਧੇ ਨੂੰ ਲੈ ਕੇ, ਆਓ ਸੁਣਾਉਂਦੇ ਹਾਂ ਤੁਹਾਨੂੰ। ਬੂਟਾ ਸਿੰਘ ਜੀ, ਸਵਾਗਤ ਹੈ ਜੀ D five channel Punjabi ਤੇ।
ਧੰਨਵਾਦ ਜੀ।
ਜਿਸ ਤਰ੍ਹਾਂ ਦੇ ਨਾਲ ਅੱਜ Punjab Cabinet ਦੀ ਮੀਟਿੰਗ ਹੋਈ ਹੈ ਜੀ, ਇਹਦੇ ਵਿੱਚ ਕਈ ਫੈਸਲੇ ਲਏ ਗਏ ਨੇ। ਇੱਕ ਤਾਂ ਇਹ ਕਿ Petrol Diesel ਦੀਆਂ ਕੀਮਤਾਂ ਦੇ ਵਿੱਚ ਵਾਧਾ ਕਰ ਦਿੱਤਾ ਗਿਆ ਹੈ, ਬਿਜਲੀ ਦਰਾਂ ਵੀ ਵਧਾ ਦਿੱਤੀਆਂ ਗਈਆਂ ਨੇ। ਹਾਲਾਂਕਿ ਉਹ ਕਹਿੰਦੇ ਨੇ ਕਿ ਤਿੰਨ ਸੌ ਯੂਨਿਟ ਵਾਲੀ ਜਿਹੜੀ ਮੁਫਤ ਸਕੀਮ ਆ ਉਹ ਜਾਰੀ ਰਹੇਗੀ, ਪਰ ਜਿਹੜਾ Petrol Diesel ਵਧਣਾ ਹੈ ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ, ਕਿਉਂਕਿ ਬਾਨਵੇਂ ਪੈਸੇ diesel ਵਧਾਇਆ ਗਿਆ ਹੈ, ਉਹਦਾ ਕਿਸਾਨੀ ਦੇ ਉੱਤੇ ਵੀ ਅਸਰ ਪਵੇਗਾ।
ਵੇਖੋ, ਇਹ diesel ਪੈਟਰੋਲ ਤਾਂ ਅੱਗੇ ਬਹੁਤ ਮਹਿੰਗੇ ਨੇ ਅਸੀਂ ਤਾਂ ਮੰਗ ਕਰ ਰਹੇ ਹਾਂ ਵੀ ਇਹ ਘਟਾਉਣੇ ਚਾਹੀਦੇ ਆ, ਇਹਨਾਂ ਤੋਂ ਵੈਟ ਘੱਟ ਕਰਨਾ ਚਾਹੀਦਾ।
ਜੀ।
ਘੱਟ ਕਰਕੇ ਸਰਕਾਰ ਨੂੰ ਜੇ ਚਾਰ ਪੈਸੇ ਆਮਦਨ ਘੱਟ ਵੀ ਹੋ ਜੂਗੀ ਤੇ ਦੁਨੀਆ ਜਿਹੜੀ ਉਹਨਾਂ ਤੋਂ ਬੋਝ ਘਟੇਗਾ।
ਹੂੰ ਹੂੰ
ਤੇ ਘਟਾਉਣ ਦੀ ਬਜਾਏ ਬੋਝ ਇਹਨਾਂ ਨੇ ਹੋਰ ਲੋਕਾਂ ਦੇ ਲੱਦ ਦਿੱਤਾ। ਦੁਨੀਆ ਤਾਂ ਅੱਗੇ ਪਿਸ ਰਹੀ ਹੈ ਮਹਿੰਗਾਈ ਦੇ ਵਿੱਚ।
ਹੂੰ
ਇਹ ਬਹੁਤ ਗਲਤ ਕੀਤਾ ਸਰਕਾਰ ਨੇ, ਜਿਹੜੇ ਪੈਟਰੋਲ ਤੇ diesel ਦੇ ਰੇਟ ਵਧਾਏ ਨੇ। ਅਸੀਂ ਇਹਦੀ ਨਿੰਦਿਆ ਕਰਦੇ ਹਾਂ। ਸਰਕਾਰ ਨੂੰ ਦੁਬਾਰੇ ਤੇ ਗੌਰ ਕਰਕੇ ਰੇਟ ਘਟਾਉਣੇ ਚਾਹੀਦੇ ਆ, ਵਧਾਉਣ ਦੀ ਬਜਾਏ।
ਹੂੰ ਦੱਸਦੀ ਕਿ ਬੀਤੇ ਦਿਨੀ ਪੰਜਾਬ ਵਿਧਾਨ ਸਭਾ ਦਾ ਮੌਨਸੂਨ ਇਜਲਾਸ ਖਤਮ ਹੋਇਆ ਹੈ, ਤਾਂ ਇਸ ਤੋਂ ਬਾਅਦ ਅਚਾਨਕ ਇਹ ਮੀਟਿੰਗ ਹੋਈ। ਮੀਟਿੰਗ ਦੇ ਵਿੱਚ ਕਈ ਅਹਿਮ ਫੈਸਲੇ ਲਏ ਗਏ ਨੇ, ਹੋਰ ਵੀ ਕਈ ਗੱਲਾਂ ਵਿਚਾਰੀਆਂ ਗਈਆਂ ਨੇ, ਖਾਸ ਤੌਰ ਦੇ ਉੱਤੇ ਖੇਤੀ ਨੀਤੀ ਦੇ ਉੱਤੇ ਵੀ ਚਰਚਾ ਹੋਈ ਹੈ, ਕਿਉਂਕਿ ਕਿਸਾਨਾਂ ਦੇ ਨਾਲ ਗੱਲਬਾਤ ਸਰਕਾਰ ਦੀ ਚੱਲ ਰਹੀ ਹੈ, ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਸੰਘਰਸ਼ ਕਰ ਰਹੇ ਨੇ। ਪਰ ਹੁਣ petrol diesel ਦੀਆਂ ਕੀਮਤਾਂ ਦੇ ਵਿੱਚ ਵਾਧਾ ਕੀਤਾ ਗਿਆ, ਵਿਰੋਧੀ ਇਸ ਨੂੰ ਲੈ ਕੇ ਕੀ ਟਿੱਪਣੀਆਂ ਕਰਦੇ ਨੇ, ਜਿਵੇਂ ਹੀ ਅਪਡੇਟ ਆਏਗੀ ਲੈ ਕੇ ਹਾਜ਼ਰ ਹੋਵਾਂਗੇ। ਆਗਿਆ ਦਿਓ, ਧੰਨਵਾਦ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।